ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਲੋਹਾਮ ਦੇ ਵਿੱਚ, ਤੇ ਲੋਹਾਮ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ। ਤੇ ਜਦੋਂ ਤੁਸੀਂ ਮਿੱਤਰੋ ਲੋਹਾਮ ਪਿੰਡ ਵਾਲੇ ਪਹਿਲੇ ਅੱਡੇ ਤੋਂ ਪੰਪ ਵਾਲੀ ਸਾਈਡ ਤੋਂ ਦੂਰੀ ਤੈਅ ਕਰੋਗੇ, ਪੰਪ ਲੰਘਣ ਤੋਂ ਬਾਅਦ ਬਾਹਰ ਖੇਤਾਂ ਦੇ ਵਿੱਚ ਮਿੱਤਰੋ ਬਾਈ ਹੁਣਾਂ ਦਾ ਘਰ ਆ, ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਇੱਕ ਗਾਂ ਵਿਕਾਊ ਆ। ਕਰਦੇ ਬਾਈ ਨਾਲ ਗੱਲਬਾਤ, ਕਿੰਨਵਾਂ ਸੂਆ, ਕੀ ਰੇਟ ਆ, ਕੀ ਜਾਣਕਾਰੀ ਆ, ਤੁਸੀਂ ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ ਜੀ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ 'ਚ ਆ?
ਵਧੀਆ ਬਾਈ ਜੀ। ਵਧੀਆ ਬਾਈ ਜੀ।
ਅੱਛਾ, ਨਾਮ ਦੱਸ ਦਈਏ ਕਿ ਸਤਪਾਲ।
ਨਾ ਸਤਪਾਲ ਹੈ ਜੀ। ਹਾਂਜੀ।
ਸਤਪਾਲ ਬਾਈ, ਫਿਰ ਵੈੜ ਜਿਹੜੀ ਵੇਚਣੀ ਆ, ਕਿੰਨਵਾਂ ਸੂਆ ਹੈ?
ਵੀਰੇ ਉਹਦਾ ਦੂਜਾ ਮੰਨ ਲਿਆ, ਤੀਜਾ ਮੰਨ ਲਿਆ, ਆਪਾਂ ਲਿਆਂਦੀ ਆ।
ਦੂਜਾ ਮੰਨ ਲਓ ਤੀਜਾ, ਹੁਣ ਹੀ ਲੈ ਕੇ ਆਂਦੀ ਹੈ ਵੀਰੇ?
ਹਾਂ ਨਹੀਂ ਵੀਰੇ, ਤੋਤਰ ਦੱਬਣ ਲਈ ਸੀ ਆਪਾਂ।
ਤੋਕੜ ਗੱਭਣ। ਕਿੰਨੇ ਚਿਰ ਦੀ ਗੱਭਣ ਸੀ, ਕਿੰਨਾ ਦੁੱਧ ਸੀ?
4 ਮਹੀਨੇ ਦੱਬਣ ਸੀ, 14 ਲੀਟਰ ਦੁੱਧ ਸੀ ਥੱਲੇ ਦੇ।
4 ਮਹੀਨਿਆਂ ਦੀ ਗੱਭਣ ਥੱਲੇ 14 ਕਿਲੋ ਦੁੱਧ ਚੋਇਆ ਹੈ।
ਹਾਂਜੀ ਹਾਂਜੀ।
ਠੀਕ ਆ ਫਿਰ ਤਾਂ ਵੀਰੇ। ਅੱਛਾ, ਹੁਣ ਦਿਨ 10 ਲੈ ਜੂਗੀ ਹਜੇ ਵੀਰੇ?
10 ਦਿਨ ਲੈ ਜੂ ਵੀਰੇ।
ਐਤਕੀ ਤਾਂ ਫਿਰ 20 ਕਿਲੋ ਦੁੱਧ ਦੇ ਜੂ ਬੱਚੀ
ਵੀਰੇ ਤੇ ਉਹ ਲਿਆਂਦੀ, ਉਹ 22 ਲੀਟਰ ਚੋਇਆ ਉਹਨਾਂ ਦੇ।
ਉਹਨਾਂ ਨੇ, ਦੇ ਦੂਗੀ 18 20 ਕਿਲੋ ਦੁੱਧ ਤਾਂ ਯਾਰ।
ਹਾਂਜੀ
ਤੇ ਵੀਰੇ ਰੇਟ ਬਾਈ ਕੀ ਰਹੂਗਾ ਇਹਦਾ?
ਵੀਰੇ, ਰੇਟ 65,000 ਰੁਪਈਆ, 60,000 ਦੇ ਦਾਂਗੇ ਵੀਰੇ।
ਮਾਣ ਤਾਣ ਹੋ ਜੂ ਥੋੜਾ ਬਹੁਤਾ? ਠੀਕ ਹੈ ਵੀਰੇ। ਇੱਕ ਤੋਰੀ ਮਾੜੀ ਜੀ ਬਾਈ, ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ, ਤੋਕੜ ਗੱਭਣ ਵੈੜਾ, ਉਹ ਸੌਰੀ ਸੱਜਰ ਤਿਆਰ ਵੈੜਾ, ਤੋਕੜ ਗੱਭਣ ਬਾਈ ਹੁਣਾਂ ਨੇ ਲੈ ਕੇ ਆਂਦੀ ਸੀ ਇਹ ਕਰਮਾਂ ਵਾਲੀ। ਉਦੋਂ 14 ਕਿਲੋ ਦੁੱਧ ਇਹਦੇ ਥੱਲੇ 4 ਮਹੀਨਿਆਂ ਦੀ ਗੱਭਣ ਥੱਲੋਂ ਬਾਈ ਹੁਣੀ ਚੋਂਦੇ ਰਹੇ ਆ। ਇਹ ਗੱਲ ਨੋਟ ਰੱਖਿਆ ਜੇ ਵੀ ਜਾਂ ਗਾਂ ਦੁੱਧ ਵਾਲੀ ਹੈ, ਗਾਂ ਨੇ ਤੁਸੀਂ ਕਿੰਨਾ ਚੋਣੇ ਆ ਇਹ ਤੁਹਾਡੇ ਤੇ ਡਿਪੈਂਡ ਹੋਣਾ। ਗਾਂ ਚੰਗੀ ਹੈ, ਗਾਂ ਦਾ ਢਾਂਚਾ ਚੰਗਾ ਵਾ, ਮੂੰਹ ਮੱਥੇ ਲੱਗਦੀ ਆ, ਬਣਦੀ ਤਣਦੀ ਗਾਂ ਵਾ ਮਿੱਤਰੋ। ਹਜੇ ਦਿਨ ਕਰਮਾਂ ਵਾਲੀ ਟੌਰਾਂ ਨਾਲ 10 ਲੈ ਜੂਗੀ ਤੇ 10 ਦਿਨਾਂ ਦੇ ਵਿੱਚ ਕਮਾਲ ਦੀ ਤਿਆਰੀ ਕਰ ਜਾਣੀ ਇਹਨੇ ਸਾਰੀ, ਕਿਉਂਕਿ ਢਾਂਚਾ, ਸਰੀਰਕ ਬਣਤਰ, ਅੰਗਾਂ ਦੀ, ਆਰਾਂ ਦੀ ਵੈੜ ਸਾਫ ਸੁਥਰੀ ਆ। ਇਹੀ ਗੱਲ ਆ, ਕਿਉਂਕਿ ਜਿਹੜਾ ਜਾਨਵਰ ਟਿਕਾਣੇ ਤੇ ਹੋ ਜੇ ਮਿੱਤਰੋ, ਤੇ ਉਹ ਜਾਨਵਰ ਟਿਕਾਣੇ ਤੇ ਹੋ ਕੇ ਤਿਆਰ ਵੀ ਚੰਗਾ ਸੌਖਾ ਹੋ ਜਾਂਦਾ ਵਾ। ਰੇਟ ਆ ਜਿਹੜਾ ਉਹ ਇਹਦਾ ਹੈਗਾ ਵਾ ਮਿੱਤਰੋ 65,000 ਰੁਪਏ। 60 ਦੀ ਦੇਣੀ ਨਾ ਵੀਰੇ?
ਹਾਂਜੀ, 60,000।
ਮਾਣ ਤਾਣ ਹੋ ਜਾਊਗਾ ਵਿੱਚੋਂ, ਜਿਹੜਾ 60,000 ਰੁਪਈਆ ਫਿਕਸ ਆ ਇਹਦੇ ਵਿੱਚੋਂ ਨਹੀਂ ਹੋਣਾ, 65,000 ਦੇ ਵਿੱਚੋਂ ਮਾਣ ਤਾਣ ਆਖਿਆ ਹੀ ਉਹ ਕਰਤਾ ਤੁਹਾਡਾ ਮਿੱਤਰੋ। ਅੱਛਾ, ਨੰਬਰ ਦੱਸੀ ਵੀਰੇ ਕਿਹੜਾ ਦੀ।
98 ਤੇ 40 90 8 14 ਜੀ।
98140 98 14, 9814090814 ਨਾ ਵੀਰੇ।
90 8 14 ਜੀ। 14 ਜੀ। 8 14। ਹਾਂਜੀ।
9814090814 ਬਾਈ ਦਾ ਨੰਬਰ ਆ। ਪਿੰਡ ਲੋਹਾਮ ਆ, ਜ਼ਿਲ੍ਹਾ ਫਿਰੋਜ਼ਪੁਰ ਆ, ਨੇੜੇ ਪੈਟਰੋਲ ਪੰਪ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।